ਨਾਲੇ ਇਧਰੋਂ ਉਧਰੋਂ ਮੈਨੂੰ ਗੱਲਾਂ ਨਾ ਸੁਣਨੀਆਂ ਪੈਂਦੀਆਂ ਵੀ ਇਹ ਘਰ ਤੇਰਾ ਨਹੀਂ, ਸਾਡਾ ਹੈਗਾ।
ਵੀ ਤੁਸੀਂ ਜਲੂਸ ਕੱਢ ਰੱਖਿਆ ਹੈਗਾ, ਲੋਕ ਗੱਲਾਂ ਕਰਦੇ ਨੇ ਵੀ ਵੀਰਪਾਲ ਤੇ ਅਵਤਾਰ ਸਾਰਾ ਦਿਨ ਲੜੀ ਜਾਂਦੇ ਰਹਿੰਦੇ ਨੇਗੇ।
ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਆ, ਕੋਈ ਕੰਮ ਵੀ ਕਰ ਲਿਆ ਕਰ। ਭੇਜਿਆ ਤਾਂ ਕੈਂਚੀ ਲੈਣ ਸੀਗਾ, ਆ ਕੇ ਚੱਕ ਕੇ ਫੋਨ ਬਹਿ ਗਈ।
ਮੰਮੀ, ਪਿੰਡ ਵਾਲੀ ਮੰਮੀ ਦਾ ਫੋਨ ਆ ਗਿਆ ਸੀ, ਉਹਦੇ ਨਾਲ ਗੱਲ ਕਰਨ ਲੱਗ ਗਈ ਸੀ।
ਮਾਂ ਤੇਰੇ ਤਾਂ ਉਹਦੀ ਫੋਨ ਆਉਂਦਾਗਾ, ਕਦੋਂ ਕੋਈ ਕੰਮ ਕਰਨਾ ਹੁੰਦਾ ਕਿ ਕੰਮ ਤੋਂ ਬਚਦੀ ਆਪ ਹੀ ਫੋਨ ਲਾ ਲੈਣੀ ਹੈਗੀ।
ਮੰਮੀ, ਇਹੋ ਜੀ ਕੋਈ ਗੱਲ ਨਹੀਂ, ਮੰਮੀ ਦਾ ਆਪਦਾ ਹੀ ਫੋਨ ਆਇਆ ਸੀਗਾ, ਜੋ ਮੈਂ ਅੰਦਰ ਵੜੀ ਗਾਹਾਂ ਫੋਨ ਆਈ ਆ, ਮੈਂ ਚੱਕ ਕੇ ਗੱਲ ਕਰਨ ਲੱਗ ਗਈ।
ਮੈਂ ਤਾਂ ਅੱਜ ਕੱਲ ਨਾ ਮਾਵਾਂ ਦੀ ਸਮਝ ਨਹੀਂ ਆਉਂਦੀਗੀ, ਸਾਰਾ ਦਿਨ ਫੋਨ ਲਾਈ ਰੱਖਦੀਆਂ ਨੇ, ਕਿਵੇਂ ਆਪ ਵਿਹਲੀਆਂ ਹੁੰਦੀਆਂ ਨੇਗੀਆਂ। ਕੋਈ ਕੰਮ ਕਰ ਲਿਆ ਕਰਨਾ। ਨਾਲੇ ਨਾ ਮੇਰੇ ਕੰਨ ਖੋਲ ਕੇ ਗੱਲ ਸੁਣ ਲਾ, ਤੇਰੀ ਮਾਂ ਨੂੰ ਆਪਦੇ ਤਰੀਕੇ ਨਾਲ ਸਮਝਾ ਦੇ ਵੀ ਮੈਨੂੰ ਫੋਨ ਨਾ ਕਰਿਆ ਕਰੇ, ਨਹੀਂ ਮੈਨੂੰ ਆਪਦਾ ਤਰੀਕਾ ਵਰਤਣਾ ਆਉਂਦਾ ਹੀ ਆ।
ਕੋਈ ਨਾ ਮੰਮੀ, ਤੁਸੀਂ ਇੰਨਾ ਕਿਉਂ ਘਬਰਾਉਨੇ ਹੋ? ਮੈਂ ਕਹਿ ਦੂੰ ਮੇਰੀ ਮੰਮੀ ਨੂੰ ਵੀ ਮੰਮੀ ਫੋਨ ਘੱਟ ਲਾਇਆ ਕਰ।
ਕਹਿ ਦੇ ਹੁਣ ਯਾਦ ਕਰਕੇ, ਕਿਤੇ ਭੁੱਲ ਨਾ ਜਾਈਂ। ਉੱਠ ਖੜਾ, ਸੂਟ ਕੱਟ ਦੇ। ਇੱਕ ਸੂਟ ਕੱਟਣ ਨੂੰ ਕਿਹਾ ਸੀ, ਚੱਕ ਕੇ ਫੋਨ ਨਾ ਆਪਦੀ ਮਾਂ ਨਾਲ ਗੱਲਾਂ ਕਰਨ ਲੱਗ ਗਈ। ਉੱਠਿਆ, ਸੂਟ ਕੱਟ ਦੇ ਮੇਰਾ।
ਆਉਣੀ ਹੈ ਮੰਮੀ, ਕੱਟਦੀ ਆ। ਲੈ ਵੇ ਮਨਾ ਕੱਟਣੀ ਪਊਗਾ, ਉਹ ਘਬਰਾ ਜਾਂਦੀ ਹੈ ਮਾੜੀ ਜੀ ਗੱਲ ਤੇ।
ਨੀ ਕੱਟ ਲਾ ਹੁਣ, ਇੰਨਾ ਟਾਈਮ ਹੋ ਗਿਆ ਸੂਟ ਕੱਟਦੀ ਨੂੰ। ਜ਼ਬਾਨ ਤਾਂ ਕੈਂਚੀ ਵਾਂਗ ਚੱਲਦੀ ਆ, ਕੈਂਚੀ ਵੀ ਉਵੇਂ ਚਲਾ ਲਾ ਤੂੰ।
ਥੋੜਾ ਜਿਹਾ ਰਹਿ ਗਿਆ ਮੰਮੀ, ਬਸ ਕੱਟੀ ਜਾਨੀ ਆਂਗੀ। ਉਹ ਆ ਕੱਪੜਾ ਕੱਟਿਆ ਗਿਆ ਵਿੱਚ।
ਨੀ ਆ ਚਾਦਰ ਕੱਟਤੀ, ਤੇਰਾ ਧਿਆਨ ਕਿੱਥੇ ਹੈਗਾ? ਸੁੱਤੀ ਪਈ ਸੂਟ ਕੱਟਦੀ ਹੈਗੀ ਤੂੰ।
ਮੰਮੀ, ਮੈਂ ਕਿਹੜਾ ਜਾਣ ਕੇ ਕੱਟੀ ਹੈ ਚਾਦਰ? ਛੂਟ ਕੱਟਦੀ ਸੀ, ਚਾਦਰ 'ਚ ਕੈਂਚੀ ਪੈ ਗਈ, ਚਾਦਰ ਕੱਟੀ ਗਈ।
ਜਾਣ ਕੇ ਤਾਂ ਕੱਟੀ ਆ ਵੀ ਕਿਤੇ ਫੇਰ ਨਾ ਮੈਨੂੰ ਕੰਮ ਨੂੰ ਕਹਿ ਦੇ।
ਫੇਰ ਕੀ ਹੋ ਗਿਆ ਮੰਮੀ ਜੇ ਚਾਦਰ ਕੱਟੀ ਗਈ? ਪੁਰਾਣੀ ਤਾਂ ਚਾਦਰ ਹੈਗੀ, ਇਹ ਕਿਹੜਾ ਨਵੀਂ ਹੈ? ਆਪਾਂ ਕਿਸੇ ਹੋਰ ਕੰਮ 'ਚ ਵਰਤ ਲਾਂਗੇ ਇਹਨੂੰ।
ਨਹੀਂ ਤੈਨੂੰ ਲੱਗਦੀ ਆ ਇਹ ਪੁਰਾਣੀ ਆ, ਮੇਰੇ ਖਾਤਰ ਤਾਂ ਇਹ ਨਵੀਂ ਹੈਗੀ। ਤੇਰੇ ਕਿਹੜਾ ਇਹ ਪੇਕਿਆਂ ਤੋਂ ਆਈ ਹੈਗੀ? ਤੇਰੇ ਪੇਕਿਆਂ ਦੀ ਕਮਾਈ ਦੀ ਆਈ ਆ। ਮੇਰਾ ਪੁੱਤ ਆਪਦੀ ਕਮਾਈ ਕਰਕੇ ਲਿਆਇਆ ਸੀ, ਤਾਂ ਕਰਕੇ ਮੈਨੂੰ ਦੁੱਖ ਲੱਗਿਆ।
ਕੋਈ ਨਾ ਮੰਮੀ, ਆਪਾਂ ਇਹਨੂੰ ਸਿਉਂ ਲਾਂਗੇ, ਸਿਉਂ ਕੇ ਕਿਸੇ ਹੋਰ ਕੰਮ 'ਚ ਵਰਤ ਲਾਂਗੇ।
ਕਿੱਥੇ ਟੁੱਟੇ ਹੱਥਾਂ ਵਾਲੀ ਪੱਲੇ ਪਾਈ ਆ। ਫੋਨ ਤਾਂ ਸਾਰਾ ਦਿਨ ਚਲਾਈ ਜਾਊ, ਕਦੋਂ ਕੰਮ ਨੂੰ ਕਹਿ ਦੇ ਉਦੋਂ ਕੰਮ ਹੁੰਦਾ ਨਹੀਂ, ਉਦੋਂ ਤੇਰੇ ਹੱਥ ਟੁੱਟ ਜਾਂਦੇ ਆਗੇ। ਨਾਲੇ ਤੇਰੀ ਮਾਂ ਨੂੰ ਫੋਨ ਕਰਦੀ ਵੀ ਮੈਂ ਸੂਟ ਕਰਦੀ ਨਾ ਚਾਦਰ ਕੱਟਤੀ, ਵੀ ਮੇਰੀ ਸੱਸ ਮੇਰੇ ਨਾਲ ਵਾਧੂ ਲੜੀ।
ਓਹੋ ਮੰਮੀ, ਕੀ ਹੋ ਗਿਆ?
ਕੀ ਹੋਣਾ ਸੀ ਪੁੱਤ, ਅੰਦਰ ਮੈਂ ਨਾ ਕੈਂਚੀ ਲੈਣ ਭੇਜਤੀ ਵੀ ਮੇਰਾ ਸੂਟ ਕੱਟ ਦੇ, ਚੱਕ ਕੇ ਫੋਨ ਮਾਂ ਨਾਲ ਗੱਲਾਂ ਕਰਨ ਲੱਗੀ। ਉੱਥੋਂ ਉਠਾ ਕੇ ਲਿਆਂਦੀ, ਸੂਟ ਕੱਟਣ ਲਾਈ, ਹੁਣ ਚਾਦਰ ਕੱਟਤੀ। ਦੇਖ ਲਾ ਆਹ ਹਾਲ ਆ ਇਹਦਾ, ਹੁਣ ਦੱਸ ਮੈਂ ਕੀ ਕਰਾਂ?
ਮੰਮੀ, ਜਦੋਂ ਤੁਹਾਨੂੰ ਪਤਾ ਹੈ ਇਹ ਤਾਂ ਕੋਈ ਕੰਮ ਨਾ ਚੱਜ ਨਾਲ ਹੁੰਦਾ ਨਹੀਂ, ਫਿਰ ਤੁਸੀਂ ਇਹਨੂੰ ਕਹਿੰਦੇ ਕਿਉਂ?
ਨਹੀਂ ਜੀ, ਮੈਂ ਜਾਣ ਬੁੱਝ ਕੇ ਚਾਦਰ ਨਹੀਂ ਕੱਟੀ, ਜੋ ਛੂਟ ਕੱਟਣ ਲੱਗੀ ਨਾ ਚਾਦਰ ਵਿੱਚ ਆ ਗਈ, ਉਹ ਕੱਟੀ ਗਈ।
ਉਹ ਰਹਿਣ ਦੇ, ਰਹਿਣ ਦੇ ਯਾਰ, ਤੇਰੀਆਂ ਸਫਾਈਆਂ ਸੁਣ ਸੁਣ ਨਾ ਸਾਡੇ ਤਾਂ ਕੰਨ ਪੱਕ ਗਏ। ਪਤਾ ਨਹੀਂ ਕਿਹੜਾ ਮਾੜਾ ਟਾਈਮ ਸੀ ਜਦੋਂ ਮੈਂ ਤੇਰੇ ਨਾਲ ਵਿਆਹ ਕਰਾਇਆ ਹੈਗਾ।
ਛੱਡ ਪਰਾਂ ਪੁੱਤ, ਇਹ ਤਾਂ ਐਂ ਕਲੇਸ਼ ਪਾਈ ਰੱਖਦੀ ਆ। ਤੂੰ ਬੈਠ, ਮੈਂ ਰੋਟੀ ਲਿਆਉਣੀ ਆ।
ਰਹਿਣ ਦੇ ਮੰਮੀ, ਚੱਲ ਮੈਂ ਖਵਾ ਦੇਣੀ ਰੋਟੀ, ਤੁਸੀਂ ਬਹਿ ਜਾਓ।
ਕੋਈ ਲੋੜ ਨਹੀਂ ਰੋਟੀ ਫੜਾਉਣ ਦੀ, ਹਾਈ ਮੈਂ ਬੈਠੀ ਆ, ਮੈਂ ਆਪੇ ਫੜਾਉ ਰੋਟੀ। ਕਦੋਂ ਮੈਂ ਮਰ ਗਈ ਨਾ ਉਦੋਂ ਕਰ ਲਈਆਂ ਆਪਣੀਆਂ ਮਰਜ਼ੀਆਂ।
ਇੱਕ ਗੱਲ ਹੋਰ ਸੁਣ ਲਾ, ਮੇਰੀ ਗੱਲ ਨਾ ਦਿਮਾਗ 'ਚ ਬਿਠਾ ਲਾ, ਇਹ ਤੇਰਾ ਸਹੁਰਾ ਘਰ ਹੈਗਾ, ਪੇਕਾ ਘਰ ਨਹੀਂਗਾ ਵੀ ਤੇਰੀਆਂ ਗਲਤੀਆਂ ਨੂੰ ਮਾਫ ਕਰਿਆ ਜਾਊਗਾ। ਜੇ ਇੱਥੇ ਰਹਿਣਾ ਨਾ, ਮੇਰੇ ਹਿਸਾਬ ਨਾਲ ਚੱਲਣਾ ਪਊਗਾ। ਜੇ ਮੇਰੇ ਹਿਸਾਬ ਨਾਲ ਨਹੀਂ ਚੱਲਦੀ ਨਾ, ਫੇਰ ਇੱਥੋਂ ਤੂੰ ਜਾ ਸਕਦੀ ਆ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਚੱਲ ਪੁੱਤ, ਮੈਂ ਰੋਟੀ ਪਾ ਕੇ ਦੇਵਾਂ, ਅੰਦਰ ਬੈਠ।
ਰੱਬਾ, ਤੂੰ ਧੀਆਂ ਦੀ ਇੰਨੀ ਮਾੜੀ ਕਿਸਮਤ ਕਿਉਂ ਲਿਖਦਾ? ਘਰ ਤਾਂ ਤੂੰ ਦੋ ਦਿੰਨਾ, ਪਰ ਉਹਨਾਂ ਦੀ ਸਾਰੀ ਜ਼ਿੰਦਗੀ ਐ ਸੋਚਦਿਆਂ ਦੀ ਲੰਘ ਜਾਂਦੀ ਹੈ ਵੀ ਉਹਨਾਂ ਦਾ ਆਪਣਾ ਘਰ ਕਿਹੜਾ ਹੈਗਾ।
ਕੀ ਕਰੀ ਜਾਨਾ? ਕਿਉਂ ਮੱਥਾ ਮਾਰੀ ਜਾਂਦਾ ਇਹਦੇ ਨਾਲ?
ਕੁਛ ਨਹੀਂ ਮੰਮੀ, ਮੱਥਾ ਕਿਹੜਾ ਮਾਰਦਾ, ਮੈਂ ਤਾਂ ਮੋਬਾਈਲ ਤੋਂ ਵੀ ਵੀਡੀਓ ਹੀ ਦੇਖੀ ਜਾਂਦਾ ਸੀਗਾ।
ਉਹ ਮੈਂ ਤਾਂ ਐਂ ਕਹਿੰਦੀ ਸੀ ਪੁੱਤ, ਤੇਰੇ ਮਾਮੇ ਦਾ ਫੋਨ ਆਇਆ ਸੀ ਅੱਜ।
ਅੱਛਾ।
ਕਹਿੰਦਾ ਕਿੰਨਾ ਟਾਈਮ ਹੋ ਗਿਆ ਤੁਸੀਂ ਆਏ ਨਹੀਂਗੇ, ਮੈਨੂੰ ਆ ਕੇ ਮਿਲ ਜਿਓ ਕਹਿੰਦਾ ਸਾਰੇ ਜਾਣੇ।
ਮੰਮੀ, ਇਹ ਤਾਂ ਕਿਹੜੀ ਗੱਲ ਆ ਵੀ ਜੇ ਆਪਾਂ ਨੂੰ ਟਾਈਮ ਹੋ ਗਿਆ, ਚੱਲ ਫਿਰ ਮਾਮਾ ਆਪ ਵੀ ਆ ਕੇ ਮਿਲ ਜਾਏ, ਏਡੀ ਕਿੱਡੀ ਗੱਲ ਹੈਗੀ।
ਪੁੱਤ ਤੈਨੂੰ ਪਤਾ ਤਾਂ ਹੈਗਾ ਉਹਨਾਂ ਦਾ ਕਿੱਡਾ ਕਾਰੋਬਾਰ ਆ, ਘਰੇ ਡੈਰੀ ਹੈਗੀ, ਉਹਨਾਂ ਨੂੰ ਟਾਈਮ ਨਹੀਂ ਲੱਗਦਾ ਵੀ ਆਪਾਂ ਜਾ ਕੇ ਮਿਲੇ ਆਉਂਦੇ ਆ, ਫੇਰ ਕੀ ਹੁੰਦਾਗਾ।
ਹਾਂ ਮੰਮੀ, ਇਹ ਗੱਲ ਤਾਂ ਹੈਗੀ ਐ ਵੀ ਮਾਮੇ ਹੋਰਾਂ ਨੂੰ ਟਾਈਮ ਨਹੀਂ ਲੱਗਦਾ। ਚੱਲ ਕੋਈ ਨਹੀਂ, ਆਪਾਂ ਜਾ ਆਵਾਂਗੇ।
ਚੱਲ ਠੀਕ ਹੈ ਪੁੱਤ, ਮੈਨੂੰ ਇੱਕ ਦਿਨ ਪਹਿਲਾਂ ਦੱਸ ਦੀ, ਫਿਰ ਐਂ ਕਰੂੰਗੀ ਮੈਂ ਤੇਰੇ ਮਾਮੇ ਕਹਿਣ ਫੋਨ ਕਰ ਦੂੰਗੀ ਵੀ ਅਸੀਂ ਆਵਾਂਗੇ।
ਠੀਕ ਆ ਮੰਮੀ।
ਕਦੋਂ ਪੁੱਤ ਆਪਾਂ ਨਾ ਤੇਰੇ ਨਾਨਕੀ ਗਏ, ਆਪਾਂ ਦੋਨੇ ਗਾਹਾਂ ਟੱਪ ਜਾਂਗੇ, ਵੀਰਪਾਲ ਨੂੰ ਉਹਦੇ ਪੇਕੀ ਤਾਰ ਜਾਂਗੇ।
ਨਹੀਂ ਮੰਮੀ, ਇਹਨੂੰ ਵੀ ਨਾਲ ਹੀ ਲੈ ਕੇ ਜਾਵਾਂਗੇ। ਇਹ ਮਾਮੇ ਹੋਰਾਂ ਨੂੰ ਜਾਣ ਪਹਿਚਾਣੇ ਦੀ ਫੇਰ ਹੀ ਰਹੂਗੀ, ਫੇਰ ਇਹਨੂੰ ਰਿਸ਼ਤੇਦਾਰਾਂ ਦਾ ਪਤਾ ਲੱਗੂਗਾ।
ਆ ਲਓ ਮੰਮੀ ਚਾਹ।
ਆਹ ਦੇਖ ਲਾ, ਲੈ ਜਾ ਇਹਨੂੰ, ਉੱਥੇ ਜਾ ਕੇ ਬੇਇੱਜ਼ਤੀ ਕਰਾਉਣੀ ਆਪਾਂ। ਮੈਂ ਤਾਂ ਐਂ ਕਹਿੰਦੀ ਸੀਗੀ ਵੀ ਜੇ ਤੇਰੇ ਮਾਮੀ ਵਰਗੇ ਨੇ ਉੱਥੇ ਕੰਮ ਨੂੰ ਕਹਿਤਾ, ਇਹਨੂੰ ਕੰਮ ਕਰਨਾ ਨਾ ਆਇਆ, ਆਪਣੀ ਪਤਾ ਕਿੰਨੀ ਬੇਇੱਜ਼ਤੀ ਹੋ ਜੂਗੀ।
ਚੱਲ ਮੰਮੀ ਠੀਕ ਹੈ, ਜਿਵੇਂ ਤੈਨੂੰ ਠੀਕ ਲੱਗਦਾ, ਪਰ ਇਹਨੂੰ ਨਾਲ ਲਿਜਾ ਕੇ ਆਪਾਂ ਬੇਇੱਜ਼ਤੀ ਕਰਾਉਣੀ ਆ? ਆ ਹੁਣ ਦੇਖ ਸਾਹਮਣੇ ਕਿਵੇਂ ਜਲੂਸ ਕੱਢੀ ਜਾਂਦੀ ਹੈਗੀ।
ਹੋਰ ਪੁੱਤ, ਇਹਨੂੰ ਤਾਂ ਆਪੇ ਝੱਲੀ ਜਾਂਦੇ ਹੈਗੇ, ਜੇ ਕੋਈ ਹੋਰ ਹੁੰਦਾ ਅੱਜ ਨੂੰ ਧੱਕੇ ਮਾਰ ਕੇ ਘਰੋਂ ਕੱਢ ਦਿੰਦਾ। ਨਹੀਂ ਇਹ ਡਰਾਮੇ ਜਿਹੇ ਉਰੇ ਨਹੀਂ ਚੱਲਦੇਗੇ, ਇਹ ਤੇਰੇ ਪੇਕੀ ਚੱਲਦੇ ਹੋਣਗੇ। ਰੋਣ ਧੋਣ ਜਾ ਚੱਕ ਕੇ ਨਾ ਪੋਚੇ ਲਾ ਸਾਰੇ, ਨਾਲੇ ਆ ਗੰਦ ਪਤਾ ਇੰਨਾ ਇੰਨਾ। ਪੁੱਤ ਤੂੰ ਬੈਠ ਪੁੱਤ, ਮੈਂ ਚਾਹ ਬਣਾ ਕੇ ਲਿਆਉਣੀ ਹੈਗੀ।
ਲਾਦਾ ਨਹੀਂ ਹੈ ਮੰਮੀ।
ਇਹ ਤਾਂ ਪਿਆਊਗੀ ਕੌਫੀ ਤੈਨੂੰ।
ਮੰਮੀ, ਕਦੇ ਕਦੇ ਤਾਂ ਮੈਂ ਸੋਚਦਾ ਵੀ ਮੈਂ ਆਹ ਕੁੜੀ ਨੂੰ ਪਸੰਦ ਕੀਤਾ ਹੈਗਾ।
ਹੋਰ ਪੁੱਤ, ਮੇਰੀ ਵੀ ਉਸ ਨਾ ਮੱਤ ਮਾਰੇਗੀ ਵੀ ਮੈਂ ਇਹਦੀ ਸ਼ਕਲ ਹੀ ਦੇਖ ਲਈ, ਇਹਦੀ ਅਕਲ ਨਹੀਂ ਦੇਖੀਗੀ। ਹੁਣ ਤਾਂ ਮੈਂ ਮੱਥੇ ਤੇ ਮਾਰ ਕੇ ਹੱਥ ਨਾ ਰੋਨੀ ਆ। ਪੁੱਤ, ਸੋਚਿਆ ਤਾਂ ਮੈਂ ਐ ਸੀਗਾ, ਮੈਂ ਪੜੀਆਂ ਲਿਖੀਆਂ ਬਾਹਲੀਆਂ ਤੇਜ਼ ਹੁੰਦੀਆਂ ਨੇਗੀਆਂ, ਇਹ ਤਾਂ ਘੱਟ ਪੜੀ ਨੇ ਮੈਨੂੰ ਤਪਾ ਰੱਖਿਆਗਾ।
ਮੰਮੀ, ਛੱਡੋ ਇਹਨਾਂ ਗੱਲਾਂ ਨੂੰ, ਹੁਣ ਇਹਨਾਂ ਗੱਲਾਂ ਨਾਲ ਕੁਝ ਨਹੀਂ ਹੁੰਦਾ ਸੀ, ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ। ਤੁਸੀਂ ਮਾਮੇ ਹੋਰਾਂ ਨੂੰ ਫੋਨ ਕਰਦੇ ਹਾਂ, ਆਪਾਂ ਐਤਵਾਰ ਤੱਕ ਦਾ ਟਾਈਮ ਬਣਾ ਲੈਂਦੇ ਹਾਂ।
ਠੀਕ ਆ ਪੁੱਤ, ਮੈਂ ਕਹਿ ਦਾਂਗੀ ਤੇਰੇ ਮਾਮੇ ਨੂੰ।
ਚੰਗਾ ਮੰਮੀ ਫਿਰ।
ਠੀਕ ਆ ਪੁੱਤ। ਨੀ ਦਿਆ ਪੋਚਾ ਲਾ ਲਿਆ, ਆ ਭਾਂਡੇ ਲੈ ਜਾ ਚੱਕ ਕੇ, ਮੇਰੇ ਮੂੰਹ ਕੋ ਨਾ ਝਾਕ।
ਹਾਂਜੀ ਮੰਮੀ, ਲੈ ਜਾਣੀ ਹੈਗੀ। ਵਿਆਹ ਤੋਂ ਪਹਿਲਾਂ ਤਾਂ ਨਾ ਮੇਰਾ ਡੈਡੀ ਮੇਰੀਆਂ ਸਿਫਤਾਂ ਕਰਦਾ ਨਹੀਂ ਸੀ ਥੱਕਦਾ, ਐ ਕਹਿੰਦਾ ਸੀ ਵੀ ਮੇਰੀ ਧੀ ਵਰਗੀ ਕੋਈ ਧੀ ਨਹੀਂ ਹੋਣੀ, ਪਰ ਇੱਥੇ ਆ ਕੇ ਤਾਂ ਮੈਂ ਇਹਨਾਂ ਦੀ ਨਿਗਾਹ 'ਚ ਮਾੜੀ ਵਾਲੀ ਹੈਗੀ। ਕਦੇ ਕਦੇ ਤਾਂ ਨਾ ਐ ਲੱਗਦਾ ਹੈ ਵੀ ਇਹ ਘਰ ਛੱਡ ਕੇ ਪੇਕੇ ਘਰ ਚਲੀ ਜਾਵਾਂ, ਪਰ ਮਾਂ ਦੀ ਕਹੀ ਗੱਲ ਯਾਦ ਆ ਜਾਂਦੀ ਹੈ ਵੀ ਵਿਆਹ ਤੋਂ ਬਾਅਦ ਧੀਏ ਇਹੀ ਹੈ ਤੇਰਾ ਘਰ। ਪਰ ਇਹਨਾਂ ਦੀਆਂ ਸਾਰੀਆਂ ਗੱਲਾਂ ਇਹ ਸੁਣ ਕੇ ਨਾ ਮੈਨੂੰ ਰਹਿਣ ਲਈ ਇੱਥੇ ਮਜਬੂਰ ਹੋਣਾ ਪੈਂਦਾ ਹੈ।
ਨੀ ਆਏ ਪਈਆਂ ਨੀ ਮਹਾਰਾਣੀ, ਖੜੀ ਹੋ ਜਾ, ਰਾਤ ਹੀ ਸੌਂ ਕੇ ਰੱਜੀ ਨੀ ਗਈ, ਖੜੀ ਹੋ ਕੇ ਕੰਮ ਕਰ।
ਮੰਮੀ, ਮੈਨੂੰ ਠੰਡ ਜੀ ਲੱਗੀ ਜਾਂਦੀ ਹੈ ਨਾ, ਸਿਰ ਦੁਖੀ ਜਾਂਦਾ, ਐ ਲੱਗਦਾ ਜਿਵੇਂ ਬੁਖਾਰ ਚੜਿਆ ਹੁੰਦਾ ਹੈਗਾ।
ਦੇ ਤੈਨੂੰ ਬੁਖਾਰ ਹੈਗਾ, ਉੱਠ ਕੇ ਗੋਲੀ ਲੈ ਲਾ, ਬਾਹਲੇ ਪਖੰਡ ਜੇ ਨਾ ਕਰ, ਨਾਲੇ ਕੰਮ ਪਏ ਨੇ ਸਾਰੇ ਕਰਨ ਵਾਲੇ।
ਮੰਮੀ, ਗੋਲੀ ਤਾਂ ਮੈਂ ਲੈ ਲਈ ਸੀ, ਫਰਕ ਜਾਂ ਨਹੀਂ ਪਿਆ, ਨਾ ਇਹ ਤਾਂ ਸਿਰ ਬਾਹਲਾ ਦੁਖੀ ਜਾਂਦਾ, ਨਾ ਲੱਤਾਂ ਬਾਹਾਂ ਬਾਹੀਆਂ ਟੁੱਟੀ ਜਾਂਦੀਆਂ ਨੇ ਮੇਰੀਆਂ।
ਨਹੀਂ ਤੂੰ ਐਂ ਚਾਹੁੰਦੀ ਆ ਵੀ ਜਾਂ ਤਾਂ ਮੈਨੂੰ ਡਾਕਟਰ ਦੇ ਲੈ ਜਾਣਾ ਜਾਂ ਡਾਕਟਰ ਨੂੰ ਘਰੇ ਬੁਲਾ ਲੈਣਾ। ਖੜੀ ਹੋ ਕੇ ਕੰਮ ਕਰ ਲਾ, ਆਹ ਡਰਾਮੇ ਜੇ ਨਾ ਕਰ, ਮੈਂ ਕੋਈ ਠੇਕਾ ਨੀ ਲੈਤਾ ਸਾਰੇ ਕੰਮਾਂ ਦਾ।
ਕੋਈ ਨਾ ਮੰਮੀ ਜੀ, ਜਦੋਂ ਮੈਂ ਠੀਕ ਹੋ ਗਈ ਨਾ ਫਿਰ ਮੈਂ ਕਰ ਲੂੰਗੀ, ਹਜੇ ਮੈਂ ਥੋੜਾ ਚਿਰ ਹੋਰ ਆਰਾਮ ਕਰਨਾ।
ਇਹ ਤੇਰਾ ਪੇਕਾ ਘਰ ਨਹੀਂਗਾ, ਇਹ ਤੇਰਾ ਸਹੁਰਾ ਘਰ ਹੈਗਾ। ਇੱਥੇ ਤੇਰੀ ਮਾਂ ਨਹੀਂ ਬੈਠੀ ਵੀ ਪੁੱਤ ਤੂੰ ਪੈ ਜਾ, ਕਦੋਂ ਠੀਕ ਹੋ ਗਈ ਉਦੋਂ ਕੰਮ ਕਰ ਲਈ। ਖੜੀ ਹੋ ਕੇ ਕੰਮ ਕਰ ਲਾ।
ਕੋਈ ਨਹੀਂ ਮੰਮੀ, ਕਰ ਲੈਣੀ ਆ ਮੈਂ ਕੰਮ।
ਆ ਜਾ ਛੇਤੀ, ਮੇਰੇ ਮੰਗਰੀ ਆ ਜਾ, ਕਿਤੇ ਇੱਥੇ ਪਈ ਰਹੇ, ਕੰਮ ਕਰ ਲਾ। ਆਹ ਦੇਖ ਲੈ ਪੁੱਤ, ਮਹਾਰਾਣੀ ਨਾ ਲੈ ਕੇ ਕੰਬਲ ਆਰਾਮ ਨਾਲ ਸੁੱਤੀ ਪਈ ਆ। ਦੇ ਮੈਂ ਠਾਇਆ, ਕਹਿੰਦੀ ਮੇਰੇ ਤਾਂ ਸਰੀਰ ਦੁਖਦਾ ਗਾ। ਮੈਂ ਕਿਹਾ ਗੋਲੀ ਲੈ ਲਾ, ਕਹਿੰਦੀ ਗੋਲੀ ਤਾਂ ਲੈ ਲਈ, ਮੈਨੂੰ ਡਾਕਟਰ ਦੇ ਲੈ ਜਾਓ। ਡਾਕਟਰ ਤੇ ਕੀ ਕਰਾਂਗੇ, ਆਪਦੀ ਮਾਂ ਨਾਲ ਤਾਂ ਫੋਨ ਤੇ ਗੱਲਾਂ ਕਰੀ ਜਾਂਦੀ ਸੀਗੀ।
ਅੱਛਾ ਮੰਮੀ।
ਹਾਂ।
ਮੈਂ ਦੇਖਦਾ ਜਾ ਕੇ ਵੀ ਕੀ ਗੱਲ ਹੈ, ਮੈਂ ਪੁੱਛਦਾ ਉਹਨੂੰ।
ਹੋਰ ਉਹ ਤਾਂ ਸੌ ਸੌ ਸਵਾਲ ਕਰਦੀ ਆ ਮੈਨੂੰ।
ਕੋਈ ਨਹੀਂ, ਮੈਂ ਕਰਦਾ ਗੱਲ ਉਹਦੇ ਨਾਲ, ਮੈਂ ਜਾਨਾ ਅੰਦਰ, ਮੈਂ ਪਤਾ ਕਰਦਾ ਵੀ ਕੀ ਗੱਲ ਹੈਗੀ।
ਕੀ ਗੱਲ ਕਰੇਗਾ, ਉਹ ਵੀ ਤੈਨੂੰ ਅਭੀ ਆਈ ਆਖੂ ਵੀ ਮੇਰਾ ਸਿਰ ਦੁਖਦਾਗਾ, ਮੈਨੂੰ ਮੰਮੀ ਤੰਗ ਕਰਦੀ ਹੈ।
ਕੋਈ ਨਹੀਂ, ਮੈਨੂੰ ਅੰਦਰ ਪਤਾ ਤਾਂ ਕਰਨ ਦੇ ਮੰਮੀ ਜਾ ਕੇ, ਪਤਾ ਤਾਂ ਲੱਗੂ ਵੀ ਉਹੀ ਪਈ ਹੈ ਕਿ ਬਿਮਾਰ ਹੈਗੀ।
ਚੱਲ ਦੇਖ ਲੈ ਪੁੱਤ।
ਜਾਨਾ ਮੈਂ ਦੇਖਦਾ ਗਾ।
ਕੀ ਹੋ ਗਿਆ ਵੀਰਪਾਲ ਤੈਨੂੰ? ਕੱਲ ਤਾਂ ਚੰਗੀ ਭਲੀ ਸੀ ਤੂੰ, ਅੱਜ ਕੀ ਹੋ ਗਿਆ ਤੈਨੂੰ?
ਮੈਨੂੰ ਤਾਂ ਨਾ ਬੁਖਾਰ ਵਾਲਿਆਂ ਵਾਂਗੂ ਲੱਗਦਾ ਜੀ। ਮੈਂ ਦਵਾਈ ਤਾਂ ਲੈ ਲਈ ਸੀ ਪਰ ਮੈਂ ਉਹਦੇ ਨਾਲ ਠੀਕ ਨਹੀਂ ਹੋਈ। ਮੈਨੂੰ ਨਾ ਪੇਕੇ ਆਏ ਡਾਕਟਰ ਤੋਂ ਠੀਕ ਹੁੰਨੀ ਹੈਗੀ, ਮੈਨੂੰ ਉਹ ਤੋਂ ਦਵਾਈ ਦਵਾ ਦਿਓ।
ਫਿਰ ਸਾਡੇ ਪੈਸੇ ਕੋਲ ਲਵਾਈ ਨਹੀਂ ਹੈ, ਜੇ ਤੂੰ ਪੇਕਿਆਂ ਵਾਲੇ ਡਾਕਟਰ ਤੋਂ ਠੀਕ ਹੁੰਨੀ ਹੈ ਉੱਥੇ ਜਾ ਕੇ ਦਵਾਈ ਲੈ ਲੈ, ਫਿਰ ਸਾਡੇ ਕੋਲ ਹੈ ਨਹੀਂ ਕੀ ਦਵਾਈ।
ਬਿਮਾਰ ਦਾ ਤਾਂ ਇਹਨੂੰ ਬਹਾਨਾ ਗਾ, ਇਹਨੇ ਤਾਂ ਊਂ ਪੇਕੇ ਜਾਣਾਗਾ। ਇਹਨੂੰ ਪੁੱਤ ਪੇਕੀ ਛੱਡਿਆ, ਕਦੋਂ ਇਹਦਾ ਇਲਾਜ ਕਰਾਤਾ ਨਾ ਆਪੇ ਆ ਜੂਗੀ।
ਇਹੀ ਗੱਲਾਂ ਤਾਂ ਮੰਮੀ ਇਹ ਭਾਲਦੀ ਹੈ ਵੀ ਮੈਨੂੰ ਉੱਥੇ ਛੱਡਿਆ ਹੁਣ, ਉੱਥੇ ਇਹ ਆਪਣੀ ਬੇਇੱਜ਼ਤੀ ਕਰਾਊਗੀ ਜਾ ਕੇ ਵੀ ਮੇਰਾ ਇਲਾਜ ਨਹੀਂ ਕਰਾਉਂਦੇ। ਹੁਣ ਨੀਵੀਂ ਨਾ ਪਾ, ਉੱਠ ਕੇ ਨਾ ਕੰਮ ਤੇ ਲੱਗ ਜਾ। ਮੰਮੀ ਨੇ ਮੈਨੂੰ ਸਾਰਾ ਕੁਝ ਦੱਸਤਾ। ਆ ਬਿਮਾਰ ਹੋਣ ਦੇ ਨਾ ਤੂੰ ਬਹਾਨੇ ਲਾਉਣੀ ਐ, ਪਖੰਡ ਕਰਦੀ ਹੈਗੀ। ਕੰਮ ਤੇ ਲੱਗ, ਨਾਲੇ ਦਵਾਈ ਲੈ ਲੈ ਜਿਹੜੀ ਪਈ ਐ ਇੱਥੇ। ਚੱਲ ਮੰਮੀ ਚੱਲ ਗਏ ਆਪਾਂ।
ਆ ਜਾ ਪੁੱਤ।
ਇਹਨਾਂ ਨੇ ਵੀ ਕੁੜੀ ਨੂੰ ਬਹੁਤ ਤੰਗ ਕਰ ਰੱਖਿਆ ਯਾਰ ਵੀਰਪਾਲ ਨੂੰ। ਕਹੂੰਗਾ ਕਦੇ। ਲੈ ਅਵਤਾਰ।
ਕੀ ਹੈ
ਭਾਈ ਤੁਸੀਂ ਕੁੜੀ ਨੂੰ ਬਹੁਤ ਤੰਗ ਕਰ ਰੱਖਿਆ ਹੈਗਾ।
ਯਾਰ? ਤੈਨੂੰ ਕੀ ਪਤਾ ਹੈਗਾ, ਤੂੰ ਅੱਡ ਬੈੱਡ ਹੈ, ਤੈਨੂੰ ਕੀ ਪਤਾ ਲੱਗ ਗਿਆ ਵੀ ਅਸੀਂ ਤੰਗ ਕਰ ਦਿਆਂਗੇ।
ਪੁੱਤ ਮਾੜਾ ਜਿਹਾ ਬੋਲਣ ਦਾ ਲੱਖਣ ਲੈ ਲੈ, ਮੈਂ ਤੇਰਾ ਪਿਓ ਆ।
ਜੇ ਇੰਨਾ ਸਮਝਾਉਣਾ ਸੀ ਨਾ, ਹਿੱਸਾ ਤਾਂ ਸਾਡਾ ਪੂਰਾ ਦੇ ਦਿੰਦਾ। ਹੁਣ ਗੱਲਾਂ ਕਰਦਾ, ਸਮਝਾਉਣਾ ਆਉਣਾ।
ਪੁੱਤ ਮੈਂ ਤਾਂ ਆਪਦੇ ਹਿਸਾਬ ਨਾਲ ਬਰਾਬਰ ਹੀ ਦਿੱਤਾ ਹੈਗਾ, ਹਿੱਸਾ ਤਾਂ ਜਿਹਨੂੰ ਆਉਣਾ ਸੀ ਉਹਨੂੰ ਹੀ ਆਇਆ ਹੈਗਾ। ਠੀਕ ਹੈ, ਤੂੰ ਨਾ ਮਾੜਾ ਜਿਹਾ, ਮੈਂ ਤਾਂ ਐਂ ਵਿਚਾਰਦਾਗਾ ਵੀ ਤੁਸੀਂ ਜਲੂਸ ਕੱਢ ਰੱਖਿਆ ਹੈਗਾ। ਲੋਕ ਗੱਲਾਂ ਕਰਦੇ ਨੇ ਵੀ ਵੀਰਪਾਲ ਤੇ ਅਵਤਾਰ ਸਾਰਾ ਦਿਨ ਲੜੀ ਜਾਂਦੇ ਰਹਿੰਦੇ ਨੇਗੇ, ਮੈਨੂੰ ਸ਼ਰਮ ਆਉਂਦੀ ਆ।
ਉਹ ਲੋਕ ਸਾਡੀਆਂ ਗੱਲਾਂ ਕਰਦੇ ਆ, ਤੇਰੀਆਂ ਤਾਂ ਨਹੀਂ ਕਰਦੇ। ਤੈਨੂੰ ਕੀ ਦੁੱਖ ਆ ਗਿਆ ਫਿਰ?
ਤੁਸੀਂ ਵੀ ਮੇਰੀ ਜਵਾਕ ਹੋਵੋਗੇ।
ਅਸੀਂ ਨਹੀਂ ਹੈਗੇ ਤੇਰੇ ਤੁਰੇ ਯਾਰ, ਰਹਿਣ ਦੇ, ਸਾਡੇ ਘਰ ਚ ਨਾ ਵੜਿਆ ਕਰ। ਅਸੀਂ ਆਪਦਾ ਆਪੇ ਹੱਲ ਕਰ ਲਾਂਗੇ ਯਾਰ, ਉਹ ਜਿਵੇਂ ਮਰਜ਼ੀ ਕਰ ਲਈ, ਤੂੰ ਕੰਮ ਕਰ ਆਪਦਾ ਯਾਰ।
ਮਾੜਾ ਜਿਹਾ ਨਾ ਹਿਸਾਬ ਨਾਲ ਚੱਲਿਆ ਕਰ। ਉਹ ਕੁੜੀ ਤੰਗ ਕਰ ਰੱਖੀ ਹੈ ਤੁਸੀਂ।
ਕੋਈ ਨਹੀਂ ਕੋਈ ਨਹੀਂ, ਜਾ। ਸਾਡੇ ਘਰ ਚ ਆ ਕੇ ਪ- ਸਮਝਾਉਂਦਾ ਸਾਨੂੰ।
ਹੋਰ ਭਾਈ ਵੀਰਪਾਲ, ਭਾਈ ਆ ਕੀ ਹੋ ਗਿਆ, ਸਿਰ ਤੇ ਬੰਨੀ ਫਿਰਦੀਆਂ ਕੀ ਆਹ?
ਬਾਪੂ ਜੀ ਸਿਰ ਬਾਲਾ ਦੁਖੀ ਆਂਦਾਗਾ, ਬੁਖਾਰ ਵਾਲਿਆਂ ਵਾਂਗੂ ਲੱਗਦਾ ਹੈਗਾ ਜਿਵੇਂ ਬੁਖਾਰ ਹੋ ਰਿਹਾ ਹੁੰਦਾ।
ਫਿਰ ਭਾਈ ਤੂੰ ਆਰਾਮ ਕਰਨਾ ਸੀਗਾ, ਕੰਮ ਕੋ ਕਰਦੀ ਫਿਰਦੀ ਹੈਗੀ?
ਹੁਣ ਬਾਪੂ ਜੀ ਫਿਰ ਕੰਮ ਤਾਂ ਕਰਨਾ ਹੀ ਪਊਗਾ, ਸਰਦਾ ਨਹੀਂ।
ਉਹ ਭਾਈ ਮੈਨੂੰ ਪਤਾ ਹੈਗਾ ਅਵਤਾਰ ਹੋਰੀ ਤੈਨੂੰ ਤੰਗ ਕਰਦੇ ਨੇ।
ਹੋਰ ਜੀ ਜੇ ਪੈ ਜਾਣੀ ਆ ਤਾਂ ਮੰਮੀ ਕਹਿ ਦਿੰਦੀ ਤੂੰ ਪਈ ਰਹਿਣੀ ਆ, ਕੰਮ ਨਹੀਂ ਕਰਦੀ। ਮੇਰਾ ਦੁੱਖ ਦਾ ਕੌਣ ਦੇਖਦਾ ਹੈਗਾ?
ਹੋਰ ਭਾਈ ਉਹ ਵੀ ਅਵਤਾਰ ਵੀ ਅਵਤਾਰ ਦੇ ਵੀ ਸਾਰੇ ਨਹੀਂ, ਉਹਦੀ ਮਾਂ ਸਾਰਾ ਦਿਨ ਉਹਨੂੰ ਕਹੀ ਜਾਂਦੀ ਰਹਿੰਦੀ, ਕਹੀ ਜਾਂਦੀ ਆ ਵੀ ਵੀਰਪਾਲ ਨੂੰ ਐਂ ਕਹਿ ਐਂ ਕਹਿ, ਉਹ ਨਹੀਂ ਟਿਕਦੀ ਗੀ ਜਮਾਂ। ਤੰਗ ਕਰਦੇ ਨੇ ਭਾਈ ਤੈਨੂੰ, ਮੈਨੂੰ ਪਤਾ ਹੈਗਾ।
ਬਾਪੂ ਜੀ ਦਵਾਈ ਵੀ ਲੈ ਲਈ, ਜਦੋਂ ਫਰਕ ਹੀ ਨਹੀਂ ਪਿਆ, ਹੁਣ ਮੇਰੇ ਵੀ ਕੀ ਸਾਰੇ ਆ ਹਨਾ, ਕੰਮ ਦਾ ਤਾਂ ਮੇਰਾ ਜੀ ਕਰਦੀ ਹੈ ਵੀ ਕਰਾਂ।
ਹੋਰ ਹੁਣ ਭਾਈ ਐਂ ਕਹਾਉਣ ਦਾ ਕਿਹਦਾ ਜੀ ਕਰਦਾ ਹੁੰਦਾ ਵੀ ਹਾਂ ਕੋਈ ਮੈਨੂੰ ਐਂ ਕਹੇ।
ਅੱਗੇ ਵੀ ਮੈਂ ਸਾਰਾ ਕੰਮ ਕਰਦੀ ਸੀਗੀ, ਅੱਗੇ ਕਿਹੜਾ
ਉਹੀ ਉਹੀ ਬੈਬਤਾਂ ਕਰਦੀ ਆ ਭਾਈ।
ਹੋਰ ਹਟਦੀ ਨਹੀਂ ਜੀ, ਜਦੋਂ ਘਰੇ ਆ ਜਾਂਦੇ ਨੇ ਬਸ ਉਹਦੀ ਕਹਿਣ ਲੱਗ ਜਾਂਦੀ ਹੈਗੀ, ਇਹ ਪਈ ਰਹਿੰਦੀ ਹੈ, ਇਹ ਐਂ ਕਰਦੀ ਹੈਗੀ।
ਹੋਰ ਭਾਈ ਸਾਰੇ ਆਸ ਗੁਆਂਢ 'ਚ ਪਤਾ ਲੱਗ ਰਿਹਾ ਵੀ ਹਾਂ ਭਾਈ ਇਹਨਾਂ ਦੇ ਐਂ ਕਲੇਸ਼ ਚੱਲਦਾ, ਐਂ ਚੱਲਦਾ ਗਾ।
ਹੋਰ ਜਦੋਂ ਬਾਪੂ ਜੀ ਬੋਲੀ ਜਾਂਦੀ ਹੈਗੀ।
ਜਲੂਸ ਕੱਢ ਰੱਖਿਆ ਇਹਨਾਂ ਨੇ। ਭਾਈ ਮੈਂ ਤਾਂ ਅਵਤਾਰ ਨੂੰ ਵੀ ਕਿਹਾ ਸੀਗਾ, ਮੈਂ ਹੁਣ ਭੋਗ ਤੋਂ ਆਇਆਗਾ, ਭੋਗ ਤੇ ਜਦੋਂ ਜਾਂਦਾ ਸੀ ਨਾ ਉਦੋਂ ਅਵਤਾਰ ਨੂੰ ਕਿਹਾ ਮੈਂ ਵੀ ਭਾਈ ਤੂੰ ਇੰਨਾ ਨਾ ਲੜਿਆ ਕਰ ਹਨਾ, ਵੀ ਕਲੇਸ਼ ਨਾ ਕਰਿਆ ਕਰੋ ਘਰੇ। ਉਹ ਤਾਂ ਮੈਨੂੰ ਪੁੱਠਾ ਬੋਲਿਆ, ਕਹਿੰਦਾ ਹਾਂ ਤੂੰ ਤਾਂ ਸਾਡਾ ਕੀ ਲੱਗਦਾਗਾ, ਕਹਿੰਦਾ ਤੂੰ ਸਾਨੂੰ ਜ਼ਮੀਨ ਨਹੀਂ ਦਿੱਤੀ, ਐ ਨਹੀਂ ਹਿੱਸਾ ਨਹੀਂ ਦਿੱਤਾ। ਉਹ ਤਾਂ ਮੈਨੂੰ ਆਹ ਗੱਲਾਂ ਬੋਲਣ ਲੱਗ ਗਿਆ।
ਅੱਛਾ ਬਾਪੂ ਜੀ, ਸੋਨੂੰ ਵੀ ਐ ਬੋਲੇ ਅੱਜ?
ਹੋਰ ਭਾਈ।
ਮੈਂ ਵੀ ਆਖਿਆ ਵੀ ਮੇਰਾ ਸਿਰ ਹਟਦਾ ਨਹੀਂ, ਵੀ ਮੈਂ ਦਵਾਈ ਤਾਂ ਲੈ ਲਈ ਇੱਥੋਂ, ਵੀ ਮੈਂ ਪਿੰਡ ਆਏ ਡਾਕਟਰ ਤੋਂ ਠੀਕ ਹੁੰਨੀ ਆ, ਮੈਨੂੰ ਉੱਥੋਂ ਦਵਾਈ ਦਵਾ ਲਓ।
ਹਾਂ
ਮੈਨੂੰ ਮੰਮੀ ਬੋਲਦੀ ਹੈਗੀ, ਕਹਿੰਦੀ ਤੂੰ ਤਾਂ ਢੰਗ ਕਰਦੀ ਹੈਗੀ, ਤੈਨੂੰ ਤਾਂ ਕਹਿੰਦੀ ਢੰਗਾਂ ਤੋਂ ਬਿਨਾਂ ਹੋਰ ਕੋਈ ਕੰਮ ਹੀ ਨਹੀਂ ਹੈਗਾ।
ਹੋਰ ਭਾਈ ਉਹ ਤਾਂ ਆਈ ਨੇਗੇ, ਤੂੰ ਚੱਲ ਵਗ ਜਾ, ਦੇਖ ਵੀ ਨਾ ਲੈਣ ਫਿਰ ਤੇਰੇ ਨਾਲ ਲੜਨਗੇ ਐਵੇਂ।
ਹੈਂ, ਇਹ ਕਿੱਥੋਂ ਲਈ ਪੈਸੇ? ਕਿਤੇ ਮੁੰਡੇ ਤੇ ਤਾਂ ਨੀ ਕੱਢ ਕੇ ਬਟੂਏ ਚ ਪਾਈ ਜਾਂਦੀ। ਬੇ ਮੁੰਡਿਆ, ਪੁੱਤ ਉਰੇ ਆਈ ਭੱਜ ਕੇ।
ਹਾਂ ਮੰਮੀ, ਆ ਗਿਆ।
ਕੁੜੇ, ਤੇਰੇ ਕੋਲ ਪੈਸੇ ਕਿੱਥੋਂ ਆ ਗਏ? ਕਿਤੇ ਮੁੰਡੇ ਦੇ ਬਟੂਏ ਚੋਂ ਚੋਰੀ ਤਾਂ ਨਹੀਂ ਕਰੀ ਜਾਂਦੀ?
ਨਾ ਮੰਮੀ, ਚੋਰੀ ਨਹੀਂ ਕਰਦੀ। ਜਦੋਂ ਕੋਈ ਇੱਥੇ ਆਉਂਦਾ ਸੀ ਨਾ ਰਿਸ਼ਤੇਦਾਰ, ਉਹ ਦੇ ਕੇ ਜਾਂਦੇ ਹੁੰਦੇ ਸੀਗੇ, ਤੇ ਜਦੋਂ ਮੈਂ ਪਿੰਡ ਜਾਂਦੀ ਹੁੰਦੀ ਮੰਮੀ ਕੋਲੇ, ਮੰਮੀ ਦੇ ਜਾਂਦੀ ਸੀਗੀ। ਇਹ ਇਕੱਠੇ ਕਰਦੀ ਸੀ, ਮੈਂ ਕਿਹਾ ਮੈਂ ਨਿੱਕਾ ਮੋਟਾ ਕੰਮ ਤੋਰ ਲੂੰਗੀ ਕੋਈ।
ਨਾ ਤੈਨੂੰ ਕੀ ਲੋੜ ਪੈ ਗਈ ਨਿੱਕਾ ਮੋਟਾ ਕੰਮ ਤੋਰਨ ਦੀ? ਤੂੰ ਪੈਸੇ ਕਿਉਂ ਇਕੱਠੇ ਕਰਨ ਲੱਗ ਰਹੀ ਹੈਗੀ?
ਤੁਸੀਂ ਮੇਰੇ ਪੈਸੇ ਜੋੜਨ ਤੇ ਇਤਰਾਜ਼ ਕਰਦੇ ਹੋ ਕਿ ਕੰਮ ਤੋਰਨ ਤੇ ਇਤਰਾਜ਼ ਕਰਦੇ ਹੋ?
ਸਾਨੂੰ ਦੋਨਾਂ ਤੋਂ ਇਤਰਾਜ਼ ਹੈਗਾ, ਨਾਲੇ ਪੈਸੇ ਜੋੜਨ ਤੇ ਨਾਲੇ ਕੰਮ ਤੋਰਨ ਤੇ। ਕਦੋਂ ਮੁੰਡਾ ਚੰਗਾ ਭਲਾ ਕਮਾਉਂਦਾ ਹੈਗਾ, ਤੈਨੂੰ ਕੰਮ ਕਰਨ ਦੀ ਕੀ ਲੋੜ ਹੈਗੀ? ਤੈਨੂੰ ਮਿਲਦਾ ਤਾਂ ਹੈਗਾ ਇਸ ਘਰ ਚੋਂ ਸਾਰਾ ਕੁਝ।
ਇਹੀ ਤਾਂ ਗੱਲ ਹੈ ਮੰਮੀ, ਇਹ ਤੁਹਾਡਾ ਘਰ ਹੈ ਨਾ, ਮੇਰਾ ਘਰ ਨਹੀਂ ਹੈਗਾ। ਜਿਹੜੇ ਮੈਂ ਆ ਪੈਸੇ ਇਕੱਠੇ ਕਰੀ ਜਾਂਦੀ ਆ, ਇਹਦੇ ਨਾਲ ਮੈਂ ਨਿੱਕਾ ਮੋਟਾ ਕੰਮ ਤੋਰੂੰਗੀ, ਇਹਦੀ ਕਮਾਈ ਨਾਲ ਫਿਰ ਮੈਂ ਆਪਣਾ ਘਰ ਖਰੀਦੂੰਗੀ, ਨਾਲੇ ਇਹ ਘਰ ਸਿਰਫ ਮੇਰਾ ਹੋਊਗਾ।
ਕੀ ਭਕਾਈ ਮਾਰੀ ਜਾਨੀ ਐ ਤੂੰ? ਜਨਾਨੀਆਂ ਕਦੋਂ ਤੋਂ ਘਰ ਲੈਣ ਲੱਗ ਗਈਆਂ?
ਇਹ ਗੱਲ ਸੁਣ ਕੇ ਤੁਸੀਂ ਇੰਨਾ ਹੈਰਾਨ ਕਿਉਂ ਹੋ ਗਏ? ਇਹ ਗਲਤੀ ਮੇਰੇ ਡੈਡੀ ਦੀ ਹੈ, ਤੁਹਾਡੀ ਨਹੀਂ ਹੈਗੀ, ਜਿਹਨੇ ਉਹਨੇ ਮੈਨੂੰ ਇੰਨਾ ਦਾਜ ਤਾਂ ਦੇਤਾ। ਇੱਕ ਨਿੱਕਾ ਮੋਟਾ ਪਲਾਟ ਲੈ ਜਾਂਦੇ ਜਿਹ 'ਚ ਮੈਂ ਆਪਦਾ ਘਰ ਤਾਂ ਬਣਾ ਲੈਂਦੀ, ਨਾਲੇ ਇਧਰੋਂ ਉਧਰੋਂ ਮੈਨੂੰ ਗੱਲਾਂ ਨਾ ਸੁਣਨੀਆਂ ਪੈਂਦੀਆਂ ਵੀ ਇਹ ਘਰ ਤੇਰਾ ਨਹੀਂ ਸਾਡਾ ਹੈਗਾ। ਦੁਖੀ ਹੋ ਕੇ ਤਾਂ ਹੀ ਇਹ ਮੈਂ ਫੈਸਲਾ ਲਿਆਗਾ ਵੀ ਮੈਂ ਆਪਦਾ ਘਰ ਬਣਾਉਂਗੀ, ਬੇਸ਼ੱਕ ਉਹ 'ਚ ਇੱਕ ਕਮਰਾ ਹੋਵੇ। ਤੁਹਾਡੇ ਤਾਨੇ ਮਿਹਣੇ ਤਾਂ ਨਹੀਂ ਸੁਣਨੇ ਪੈਣਗੇ ਵੀ ਇਹ ਤੇਰਾ ਘਰ ਨਹੀਂ ਸਾਡਾ ਘਰ ਹੈ। ਨਾਲੇ ਇਹ ਗੱਲਾਂ ਕਰਨ ਖਾਤਰ ਨਾ ਤੁਸੀਂ ਮਜਬੂਰ ਕੀਤਾ। ਨਾਲੇ ਮੰਮੀ ਤੁਸੀਂ ਕਹਿੰਦੇ ਹੋ ਵੀ ਇਹ ਮੇਰਾ ਘਰ ਹੈਗਾ, ਘਰ ਤਾਂ ਤੁਹਾਡਾ ਵੀ ਨਹੀਂ, ਤੁਸੀਂ ਵੀ ਇਸ ਘਰ 'ਚ ਬਗਾਨੇ ਆਏ ਹੋ ਨਾ, ਇਹ ਤੁਹਾਡਾ ਘਰ ਕਿਵੇਂ ਹੋ ਗਿਆ? ਹੁਣ ਤੁਸੀਂ ਦੱਸੋ, ਤੁਸੀਂ ਵੀ ਕਹਿੰਦੇ ਸੀ ਵੀ ਇਹ ਤੇਰਾ ਘਰ ਨਹੀਂ, ਮੈਂ ਆਪਦਾ ਘਰ ਨਾ ਬਣਾਵਾਂ ਤੇ ਹੋਰ ਕੀ ਕਰਾਂ?
ਵੀਰਪਾਲ, ਇਹ ਗੱਲਾਂ ਕਰਕੇ ਮੈਨੂੰ ਦੁਖੀ ਨਾ ਕਰ। ਮੈਂ ਹੀ ਭੁੱਲ ਗਈ ਸੀ ਵੀ ਇਸ ਘਰ 'ਚ ਤੈਨੂੰ ਮੈਂ ਹੀ ਵਿਆਹ ਕੇ ਲਈ ਸੀ। ਪਤਾ ਨਹੀਂ ਲੱਗਿਆ ਪੁੱਤ ਮੈਂ ਤੈਨੂੰ ਕਿਉਂ ਬਗਾਨੀ ਬਗਾਨੀ ਕਹੀ ਜਾਂਦੀ ਆ। ਇਹੀ ਕੁਛ ਮੈਂ ਆਪਦੇ ਪੁੱਤ ਨੂੰ ਸਿਖਾਈਗੀ।
ਵੀਰਪਾਲ, ਮੈਨੂੰ ਮਾਫ ਕਰ ਦੇ, ਮੈਂ ਵੀ ਤੇਰੀ ਕਦਰ ਨਹੀਂ ਕੀਤੀ। ਮੈਂ ਵੀ ਮੰਮੀ ਮਗਰ ਲੱਗ ਕੇ ਨਾ ਤੈਨੂੰ ਬਗਾਨੀ ਬਗਾਨੀ ਕਹੀ ਗਿਆ। ਅੱਜ ਤੋਂ ਅਸੀਂ ਸਹੁੰ ਖਾਂਦੇ ਹਾਂ ਮੈਂ ਤੇ ਮੰਮੀ, ਤੈਨੂੰ ਕਦੇ ਵੀ ਅਸੀਂ ਤੰਗ ਨਹੀਂ ਕਰਾਂਗੇ। ਸਾਨੂੰ ਮਾਫ ਕਰ ਦੇ ਵੀਰਪਾਲ।
ਭਾਈ ਅਵਤਾਰ।
ਹਾਂਜੀ, ਆ ਗਿਆ। ਕੌਣ ਹੈ?
ਆ ਜਾ ਆ ਜਾ ਭਾਈ, ਮੈਂ ਹੀ ਆਂਗਾ। ਮੈਂ ਤੈਨੂੰ ਐਂ ਕਹਿੰਦਾ ਸੀ ਵੀ ਆਇਆ ਚੱਲ ਮੇਰੇ ਨਾਲ ਕਚਹਿਰੀਆਂ 'ਚ। ਉਹਦੇ ਤੂੰ ਕਹਿੰਦਾ ਸੀ ਨਾ ਵੀ ਹਾਂ ਮੈਨੂੰ ਹਿੱਸਾ ਘੱਟ ਦਿੱਤਾ, ਐਂ ਕੀਤਾ ਬਾਹ ਕੀਤਾ। ਆ ਜਾ, ਅੱਜ ਸਾਰਾ ਕੁਝ ਦਿਖਾ ਦੇਣਾ ਤੈਨੂੰ ਮੈਂ ਵੀ ਕੀ ਹਿੱਸਾ ਸੀਗਾ ਕੀ ਨਹੀਂ।
ਬਾਪੂ ਜੀ, ਮੈਂ ਤਾਂ ਗਲਤੀ ਹੋ ਗਈ, ਉਹਦੇ ਮੈਂ ਘਰੇ ਲੜ ਕੇ ਗਿਆ ਸੀਗਾ, ਮੈਂ ਗੁੱਸੇ 'ਚ ਬਾਹਲਾ ਸੀ, ਮੈਨੂੰ ਮਾਫ ਕਰ ਦੇਣਾ ਤੁਹਾਨੂੰ ਕੁਝ ਬੋਲਤਾ ਮੈਂ।
ਹੋਰ ਭਾਈ ਵੀਰਪਾਲ ਠੀਕ ਐ? ਦਵਾਈ ਦਵੂਈ ਲੈ ਲਈ ਸੀ?
ਹਾਂ ਬਾਪੂ ਜੀ, ਇੱਕ ਵਾਰੀ ਤਾਂ ਠੀਕ ਨੇ ਦੇਤੀ ਸੀ ਦਵਾਈ। ਅੱਜ ਅਸੀਂ ਇਹਦੇ ਪੇਕੇ ਹੀ ਜਾਂਦੇ ਸੀਗੇ ਇਹਨੂੰ ਦਵਾਈ ਦਵਾਉਣਾ, ਨਾਲੇ ਇਹਦੇ ਪੇਕੇ ਮਿਲ ਆਉਣਗੇ, ਮੰਮੀ ਵੀ ਨਾਲ ਜਾਂਦੀ ਹੈ, ਵੀ ਨਾਲੇ ਇਹਨੂੰ ਦਵਾਈ ਦਵਾ ਲਿਆਵਾਂਗੇ।
ਚਲੋ ਠੀਕ ਆ ਭਾਈ, ਫਿਰ ਵਗ ਜਾਓ।
ਨਹੀਂ ਬਾਪੂ ਜੀ, ਹੁਣ ਤੁਸੀਂ ਆ ਕੇ ਚਾਹ ਪੀ ਕੇ ਜਾਇਓ, ਅਸੀਂ ਦੋ ਮਿੰਟ ਦਸ ਮਿੰਟ ਲੇਟ ਵਗ ਜਾਂਗੇ। ਮੰਮੀ ਚਾਹ ਬਣਾਓ ਤੁਸੀਂ ਬਾਪੂ ਜੀ ਵਾਸਤੇ।
ਠੀਕ ਹੈ ਪੁੱਤ, ਮੈਂ ਬਣਾ।
ਆ ਜਾਓ ਬਾਪੂ ਜੀ, ਬਹਿ ਜਾਓ ਅੰਦਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀ ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਹੁਣ ਵਾਰੀ ਹੈ ਉਹਨਾਂ ਦੀ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਨੇ। ਉਹਨਾਂ ਦੇ ਨਾਂ ਇਸ ਪ੍ਰਕਾਰ ਨੇ।
ਨਵਨੀਤ ਕੌਰ, ਕੈਪਟਨ ਰਾਮ ਸਿੰਘ, ਗੁਰਪ੍ਰੀਤ ਭੱਠਲ, ਮਨਦੀਪ ਝਨੀਰ, ਰਣਜੀਤ ਕੌਰ, ਕੁਲਵਿੰਦਰ ਸੇਖੋਂ, ਸਰਨਪ੍ਰੀਤ ਬੋੜਾਵਾਲਾ, ਗੁਰਮੀਤ ਕੌਰ ਢਿੱਲੋਂ, ਕੁਲਦੀਪ ਬਦੇਸਾ, ਬਲਵਿੰਦਰ ਕੌਰ, ਪਰਮਿੰਦਰ ਕੋਟਲਾ ਸਮਰਾਲਾ, ਕਮਲ ਧਮੋਟ, ਸੁਖਪਾਲ ਆਸਟ੍ਰੇਲੀਆ, ਰੇਖਾ ਬਰਨਾਲਾ, ਪ੍ਰੀਤ ਸੰਧੂ ਬਠਿੰਡਾ, ਕਰਨ ਸਿੱਧੂ। ਇਹਨਾਂ ਨੇ ਸਾਡੀ ਵੀਡੀਓ ਤੇ ਵਧੀਆ ਵਧੀਆ ਕਮੈਂਟ ਕੀਤੇ, ਅਸੀਂ ਉਹਨਾਂ ਦੇ ਇਹ ਨਾਂ ਬੋਲੇ ਆ। ਅੱਗੇ ਤੋਂ ਤੁਸੀਂ ਵੀ ਵਧੀਆ ਵਧੀਆ ਕਮੈਂਟ ਕਰਿਆ ਕਰੋ, ਤੁਹਾਡੇ ਨਾਂ ਵੀ ਸੇਮ ਬੋਲਿਆ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।